ਨਹੀਂ ਰਹੇ। ਹਾਂ, ਇੱਕ ਗੱਲ ਦੀ ਵਧਾਈ ਹੈ, ਮੇਰੇ ਮਨ ਨੂੰ ਬੜੀ ਤਸੱਲੀ ਹੈ। ਮੈਨੂੰ ਬੜਾ ਘਾਊ ਮਾਊ ਹੁੰਦਾ ਸੀ ਕਿ ਸੀਐਮ ਨਾ ਬਦਲ ਦੇਣ ਸਿੱਧੇ, ਸਾਡਾ ਐਡਾ ਪਿਆਰਾ ਸੱਜਣ।
ਉਹ ਤਾਂ ਅਗਲੇ 5 ਸਾਲ ਦਾ ਵੀ ਰਿਕਾਰਡ ਦੇ ਗਿਆ ਜੀ,
ਉਹ ਤੇ ਮੈਂ
ਉਹ ਤਾਂ 5 ਸਾਲ ਦੀ ਵੀ ਗਾਰੰਟੀ ਦੇ ਗਏ ਜੀ ਅਗਲੇ ਜੀ।
ਕਹਿੰਦੇ ਅਗਲੇ 5 ਸਾਲ ਵੀ ਇਹੀ ਹੈ ਜੀ।
ਉਹ ਤਾਂ ਜਦੋਂ ਕਿਸੇ ਨੂੰ ਟਿਕਾ ਕੇ ਠੋਕਣਾ ਹੁੰਦਾ ਨਾ, ਫਿਰ ਐਂ ਕਹੀਦਾ ਹੁੰਦਾ। ਇਹ ਤਾਂ ਸਮਝੋ, ਕਿਉਂਕਿ ਮੈਂ ਸ਼ੁਭ ਚਿੰਤਕ ਆ ਮਾਨ ਸਾਹਿਬ ਦਾ, ਮੈਂ ਤਾਂ ਉਹਨੂੰ ਕਹੂੰਗਾ ਹੁਣ ਬਾਊ ਕੋਲੋਂ ਬਾਜੀ, ਜਿਹੜਾ ਬਾਊ ਨੇ ਐਡੇ ਲਫ਼ਜ਼ ਤੇਰੇ ਲਈ ਵਰਤਤੇ ਨਾ ਕਿ ਅਗਲੇ 5 ਸਾਲ ਵੀ, ਮੈਨੂੰ ਲੱਗਦਾ ਅਗਲੇ 24 ਘੰਟੇ ਵੀ ਸੌਖੇ ਕੱਢ ਲੈ ਤੇ ਚੰਗੇ ਰਹੇਗਾ।
ਮਜੀਠੀਆ ਸਾਹਿਬ, ਇੱਕ ਅਕਾਲੀ ਦਲ
ਕੋਈ ਗਿਆ ਰਿਹਾ ਕਿਹਦੇ ਘਰੇ, ਰਿਹਾ ਕਿਹਦੇ ਘਰੇ? ਡਾਕਟਰ ਨਿੱਜਰ ਸਾਹਿਬ ਦੇ ਘਰ ਰਿਹਾ, ਜਿਹਨੂੰ ਭਗਵੰਤ ਮਾਨ ਨੇ ਲਾਤਾ ਸੀ ਆਪਦੀ ਵਜ਼ੀਰੀ ਤੋਂ, ਡਾਇਰੈਕਟਲੀ ਨਹੀਂ ਮਗਰ ਅੰਦਰ ਖਾਤੇ ਮੀਡੀਆ ਤੱਕ, ਮੇਰੇ ਤੱਕ ਸੁਨੇਹੇ ਲਾਏ ਕਿ ਇਹਨਾਂ ਤੇ ਕਰਪਸ਼ਨ ਦੇ ਆਰੋਪ। ਜਦ ਭਗਵੰਤ ਮਾਨ ਜਿਹਨੂੰ ਵਜ਼ੀਰੀ ਤੋਂ ਹਟਾ ਰਿਹਾ ਤੇ ਸੀ ਆਪ ਕੇਜਰੀਵਾਲ ਸਾਹਿਬ ਉਹਦੇ ਘਰੇ ਰਹਿ ਰਹੇ ਆ, ਇਹਦੇ ਮਾਇਨੇ ਬਹੁਤ ਖਤਰਨਾਕ, ਸਿੱਟੇ ਬਹੁਤ ਖਤਰਨਾਕ ਨਿਕਲ ਸਕਦੇ। ਔਰ ਦੇਖੋ, ਪਬਲਿਕ ਪਰਸਨਲੀ ਮੈਂ ਤਾਂ ਚਾਹੁੰਦਾ ਕਿ ਸੀਐਮ ਨੂੰ ਨਾ ਬਦਲੋ, ਕਿਉਂਕਿ ਇਸ ਤੋਂ ਵਧੀਆ ਸੀਐਮ ਆਪੋਜੀਸ਼ਨ ਪਾਰਟੀਆਂ ਨੂੰ ਨਹੀਂ ਲੱਭ ਸਕਦਾ।
ਮਜੀਠੀਆ ਸਾਹਿਬ, ਇੱਕ ਅਕਾਲੀ ਦਲ ਦਾ ਇੱਕ
ਸੁਣ ਲਓ, ਸੁਣ ਲਓ, ਸੁਣ ਲਓ, ਜਿਹੜੇ ਦਿਨ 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 ਦਿਹਾੜੇ ਝੁਆਲ ਡੈਮ 'ਚ ਜੋ ਕੁਝ ਕਰ ਜੇ ਹੋ, ਗਦੇਲੇ ਤੱਕ ਉਹਨੇ ਤਿੰਨ ਚਾਰ ਬਦਲਨੇ ਪੈ ਗਏ। ਇਸ ਲਈ ਸਾਨੂੰ ਤਾਂ ਨਹੀਂ ਲੱਭ ਸਕਦਾ ਇਹ ਜਿਹਾ ਨਮੂਨਾ, ਮਗਰ ਜੇ ਇਹ ਬਦਲ ਗਿਆ, ਹਾਂ ਪੰਜਾਬ ਦਾ ਜ਼ਰੂਰ ਨੁਕਸਾਨ ਹੈ। ਜੇ ਮੈਂ ਪੰਜਾਬ ਦੇ ਲੋਕਾਂ ਪੱਖੋਂ ਵੇਖਾਂ, ਅੱਜ ਪੰਜਾਬ 4 ਲੱਖ ਕਰੋੜ ਦਾ ਕਰਜ਼ਈ ਹੈ, ਪੰਜਾਬ 'ਚ ਬੇਰੋਜ਼ਗਾਰੀ ਹੱਦ ਤੋਂ ਵੱਧ ਹੈ।
ਫਿਰ ਪੰਜਾਬ ਦਾ ਨੁਕਸਾਨ ਕੀ ਹੈ ਜੀ?
ਅੱਜ ਪੰਜਾਬ 'ਚ ਤਾਂ ਬਹੁਤ ਵੱਡਾ ਨੁਕਸਾਨ ਹੈ। ਮੈਂ ਤਾਂ ਤਦੇ ਕਿਹਾ, ਜੇ ਆਪੋਜੀਸ਼ਨ ਪਾਰਟੀ ਦੇ ਨਜ਼ਰੀਆ ਵੇਖੋ ਤੇ ਸਾਨੂੰ ਤਾਂ ਫਿਰ ਇਹੋ ਜਿਹਾ ਹੀ ਸੂਟ ਕਰੂਗਾ, ਤਦੇ ਅਸੀਂ ਆਪ ਦੀ ਗੱਲ ਰੱਖ ਸਕਾਂਗੇ। ਕੋਈ ਸਿਆਣਾ ਬੰਦਾ ਆ ਗਿਆ ਤੇ ਉਹ ਸੁਭਾਵਿਕ ਹੈ ਕੰਮ ਠੀਕ ਠੂਕ ਕਰਨ ਲੱਗ ਜੂ, ਤੇ ਸਾਡੇ ਲਈ ਤਾਂ ਮੁਸ਼ਕਿਲ ਹੀ।
ਮਜੀਠੀਆ ਸਾਹਿਬ, ਭਗਵੰਤ ਮਾਨ ਕਹਿੰਦੇ ਜੀ 3 ਸਾਲ ਜਿਹੜੇ ਬੇਮਿਸਾਲ।
ਤਾਂ ਇੱਕ ਅਕਾਲੀ ਦਲ ਦਾ ਜਿਹੜਾ ਵਿਵਾਦ ਬਣਿਆ ਸੀਗਾ ਜੀ, ਉਹਨੂੰ ਕਿਵੇਂ?
ਹਾਂਜੀ। ਭਗਵੰਤ ਮਾਨ ਸਾਹਿਬ ਕਹਿੰਦੇ ਜੀ ਅਖਬਾਰਾਂ ਦੇ ਵਿੱਚ ਅੱਜ ਵੀ ਪੂਰੇ ਬਿਆਨ ਲੱਗੇ ਪਏ ਨੇ, ਕਹਿੰਦਾ ਪੂਰਾ ਪੇਜ ਆ ਜੀ, ਕਹਿੰਦੇ 3 ਸਾਲ ਬੇਮਿਸਾਲ, ਕਹਿੰਦਾ ਕੰਮ ਬੋਲਦਾ ਸਾਡਾ ਜੀ ਪੂਰਾ।
ਹਾਂ ਪੂਰਾ ਬਾ ਬੱਲੇ ਬੱਲੇ। ਨਹੀਂ, ਉਹ ਕੰਮ ਬੋਲਦਾ ਕਿ ਐਤਕੀ ਕਾਮ ਬੋਲਦਾ ਕਿ ਕੰਮ ਬੋਲਦਾ, ਇਹ ਨਹੀਂ ਪੜਿਆ ਮੈਂ ਧਿਆਨ ਨਾਲ, ਉੱਤੇ ਲਿਖਿਆ ਕੀ ਸੀ?
ਮਜੀਠੀਆ ਸਾਹਿਬ,
ਕੰਮ ਬੋਲਦਾ ਕਿ ਕਾਮ ਬੋਲਦਾ, ਕੀ ਬੋਲੇ ਲਿਖਿਆ ਉਹਨੇ?
ਮਜੀਠੀਆ ਸਾਹਿਬ, ਇੱਕ ਅਕਾਲੀ ਦਲ ਨਾਲ ਜਿਹੜਾ ਵਿਵਾਦ ਬਣਿਆ ਸੀਗਾ
ਦੂਜੀ ਗੱਲ ਕਹਿੰਦਾ ਪਤਾ ਨਹੀਂ ਉਹ ਪੜ੍ਹਾਈ ਜਰਾ, ਉਹ ਕੀ ਲਿਖਿਆ ਪਹਿਲੇ ਪੇਜ 'ਤੇ, ਕੀ ਰੌਸ਼ਨੀ ਕੀ ਲਿਖਿਆ, ਪਤਾ ਨਹੀਂ ਕਾਹਦੀ ਰੌਸ਼ਨੀ ਉਹਦੇ।
ਮਜੀਠੀਆ ਸਾਹਿਬ, ਇੱਕ ਜਿਹੜਾ ਅਕਾਲੀ ਦਲ ਨਾਲ ਵਿਵਾਦ ਬਣਿਆ ਸੀਗਾ, ਉਸ ਨੂੰ ਕਿਵੇਂ ਦੇਖਦੇ ਹੋ?
ਮਜੀਠੀਆ ਸਾਹਿਬ, ਇੱਕ ਸਵਾਲ ਹੈ ਮੇਰਾ।
ਕੀ ਹੁਣ ਅਕਾਲੀ ਦਲ 'ਚ ਸਭ ਕੁਝ ਠੀਕ ਹੈ? ਕਿਉਂਕਿ ਭੁੰਦੜ ਸਾਹਿਬ ਨੇ ਇੱਥੋਂ ਤੱਕ ਕਹਿਤਾ ਸੀਗਾ ਕਿ NRI TV channel ਹੈ ਸਰ।
ਤੁਸੀਂ ਨਾ ਇਹ ਤੁਹਾਡਾ ਚੈਨਲ ਕਿਹੜਾ ਆ? NRI 'ਚ ਸਭ ਠੀਕ ਆ ਤੁਹਾਡੇ?
ਸਭ ਠੀਕ ਹੈ ਜੀ।
ਬਸ ਫਿਰ don't worry. ਤੁਸੀਂ ਆਪ ਦਾ ਫਿਕਰ ਕਰਨਾ, ਅਸੀਂ ਆਪ ਦਾ ਫਿਕਰ ਕਰਨਾ।
ਜੀ।
ਮਜੀਠੀਆ ਸਾਹਿਬ, ਜਿਹੜਾ
ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। Don't worry, stay happy.
Majithia ਸਾਹਿਬ, ਜਿਹੜਾ ਅਕਾਲ ਤਖਤ ਦੇ ਜਥੇਦਾਰ ਨੂੰ ਹਟਾਉਣਾ, ਕੀ ਸਮਝਦੇ ਕਦਮ, ਕੀ ਲੱਗਦਾ ਕਿ
ਤੁਸੀਂ ਨਾ ਜੀ ਅੱਜ ਦੀ ਡੇਟ ਹੈ, ਅੱਜ ਇਹ ਕਿੱਥੇ ਖੜੇ ਹੋ ਤੁਸੀਂ?
ਆਪਾਂ ਸਿਵਲ ਲਾਈਨ ਪਟਿਆਲਾ ਜੀ, ਸਿਵਲ ਲਾਈਨ ਪਟਿਆਲਾ।
ਪੜੋ ਇਹ ਪੜੋ, ਪੜ੍ਹ ਕੇ ਸੁਣਾਓ ਮੈਨੂੰ।
Police line Patiala.
police line Patiala.
ਚਲੋ ਸਰ, ਦੱਸ ਦਿਓ ਸਾਡਾ ਵੀ ਥੋੜਾ ਮਾੜਾ ਦੱਸ ਦਿਓ।
ਅੱਜ ਸੁਪਰੀਮ ਕੋਰਟ ਦੇ ਆਰਡਰਾਂ ਤਹਿਤ ਇੱਥੇ ਆਏ ਆ।
ਤੁਸੀਂ ਗੱਲ ਨੂੰ ਸਮਝੋ, ਨਾ ਦਾਸ ਭੱਜ ਚੱਲਿਆ, ਨਾ ਤੁਹਾਨੂੰ ਕੁਝ ਹੋ ਚੱਲਿਆ।
ਕੱਲ ਨੂੰ ਆਉਂਗੇ ਜੀ, ਕੱਲ ਆਣਾ ਫਿਰ।
ਹਾਂ, ਇਹ ਤੁਸੀਂ ਥੋੜਾ ਬਚ ਪੁੱਚ ਕੇ ਪਬਲਿਕ 'ਚ ਫਿਰਿਆ ਕਰੋ। ਇਹ ਬੰਬ ਕੋਈ ਪਤਾ ਨਹੀਂ ਕੌਣ ਕਿੱਧਰ ਨੂੰ ਚਲਾ ਦੇ। ਰੱਬ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ, ਤੰਦਰੁਸਤੀ ਬਖਸ਼ਿਸ਼ ਕਰੇ, ਮਗਰ ਜਿਹਦਾ ਰਾਜ ਹੈ ਨਾ, ਉਹ ਬੰਦਾ ਬਹੁਤ ਨਲਾਇਕ ਜਿਹਾ।
ਮਜੀਠੀਆ ਦਾ ਐਨਕ ਦਾ ਰਾਇ ਤਾਂ ਦੱਸ ਦੋ ਮਜੀਠੀਆ ਦਾ।
ਇੱਕ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਕਹਿ ਰਿਹਾ ਕਿ
ਹਾਂਜੀ, ਅੱਜ ਐਨਕਾਂ ਲਾਈਆਂ ਸੀ ਤੁਹਾਨੂੰ ਵਿਖਾਉਣ ਵਾਸਤੇ ਕਿ ਕਾਲਾ ਚਸ਼ਮਾ ਜੱਚਦਾ ਕਿ ਨਹੀਂ ਜੱਚਦਾ, ਔਰ ਤੁਹਾਨੂੰ ਤਾਂ ਪਾ ਕੇ ਵਿਖਾਈਆਂ ਸੀ, ਜੇ ਪਾਉਣੀਆਂ ਸੀ ਪਤੰਦਰਾ ਤੇ ਚੰਗੀਆਂ ਪਾ ਲੈਂਦਾ। ਮੈਂ ਆਪ ਦੀਆਂ ਲੈ ਕੇ ਆਈ। ਜੇ ਤੁਹਾਡੇ ਚੋਂ ਕਿਸੇ ਦਾ ਉਹਦੇ ਨਾਲ ਪਿਆਰ ਹੈ ਤਾਂ ਮੇਰੀਆਂ ਦੇ ਦਿਓ। ਅਗਲੀ ਵਾਰੀ ਘਸੁੰਨ ਲੱਗੇ ਤੇ ਦਾਸ ਦੀਆਂ ਐਨਕਾਂ ਪਾਵੇ, ਵੇਖੇ ਫਿਰ ਦੁਨੀਆ ਕਿੱਡੀ ਸੋਹਣੀ ਦੇ। Thank you.